ਮੇਰਾ ਝੰਡਾ ਵੀ ਹੁਣ ਜਵਾਨ ਹੁੰਦਾ ਜਾ ਰਿਹਾ।
ਤਖਤ ਤੇ ਬੈਠਾ ਹੈ, ਇਹਦੇ ਰਾਜ 'ਚ ਕਿਹੜਾ ਕੋਈ ਸੁਖੀ ਹੈ?
ਵੀਰ ਜੀ, ਤੁਸੀਂ ਔਰੰਗਜ਼ੇਬ ਦੀ ਗੱਲ ਕਰ ਰਹੇ ਹੋ ਨਾ?
ਹਾਂ, ਉਸ ਪੱਥਰ ਦਿਲ ਇਨਸਾਨ ਦੀ। ਜ਼ੁਲਮ ਕਰਨਾ ਤਾਂ ਜਿਸ ਦੀ ਆਦਤ ਬਣ ਚੁੱਕੀ ਹੈ।
ਜ਼ਾਲਿਮ ਹੈ, ਉਹ ਵੀ ਸਭ ਨੂੰ ਯਾਦ ਹੈ ਜਾਂ ਨਹੀਂ?
ਬਾਣੀ ਤਾਂ ਸਹਿਜ ਹੁੰਦੀ ਹੈ ਗੁਰੂ ਮਾਤਾ, ਆਪੇ ਕੰਠ ਹੋ ਜਾਂਦੀ ਹੈ।
ਹਾਂ ਗੁਰੂ ਮਾਤਾ, ਸੁਣੋ ਫਿਰ।
ਕਦੇ ਵੀ ਕੋਈ ਫਰਿਆਦੀ ਖਾਲੀ ਹੱਥ ਨਹੀਂ ਮੁੜਿਆ। ਜੋ ਕੋਈ ਮੰਗਿਆ।
ਜਿਨ ਸਿਰ ਸੋਹਣ ਪੱਟੀਆਂ, ਮਾਘੀ ਪਾਏ ਸਿੰਦੂਰ, ਸੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂਰ। ਸਾਡੇ ਮੁਲਕ ਤੇ ਹੋਏ ਬਾਬਰ ਦੇ ਹਮਲੇ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ 'ਚ ਦੱਸਿਆ ਹੈ ਕਿਵੇਂ ਦੇ ਦਰਦ ਨੂੰ ਆਪਣੇ ਦਿਲ ਵਿੱਚ ਸਮੋ ਕੇ ਗੁਰੂ ਸਾਹਿਬ ਨੇ ਬਾਬਰ ਨੂੰ ਕਿਹਾ ਸੀ ਕਿ ਇੰਨਾ ਕੁਝ ਵੇਖ ਕੇ ਵੀ ਤੈਂ ਕੀ ਦਰਦ ਨਾ ਆਇਆ?
ਜਾ ਕੇ ਫਰਿਆਦ ਕੀਤੀ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਮੇਰੀ ਸੱਜ ਵਿਆਹੀ ਵਹੁਟੀ ਦਾ ਹਾਲੇ ਚੂੜਾ ਵੀ ਨਹੀਂ ਸੀ ਉਤਰਿਆ ਕਿ ਪਠਾਨ ਚੁੱਕ ਕੇ ਲੈ ਗਿਆ। ਹੁਣ ਤਾਂ ਤੁਸੀਂ ਮੇਰੀ ਮਦਦ ਕਰ ਸਕਦੇ ਹੋ।
ਦਸ਼ਮੇਸ਼ ਪਿਤਾ ਦੇ ਦਰਬਾਰ ਤੋਂ ਕਦੇ ਵੀ ਕੋਈ ਫਰਿਆਦੀ ਖਾਲੀ ਹੱਥ ਨਹੀਂ।
ਗੁਰਨਾਮੇ ਜੁਗਾ ਗੁਰਨਾਮੇ ਸਤ ਗੁਰਨਾਮੇ।
ਧਾਰਨ ਕਰਕੇ ਯੁੱਧ ਵਿੱਚ ਜਾਣ ਤੋਂ ਪਹਿਲਾਂ ਜਿਵੇਂ ਤੇਰਾ ਵੱਡਾ ਵੀਰ ਸੋਹਣਾ
ਸ਼ੇਰਾਂ ਦੀ ਜਦ ਕੌਮ ਤਿਆਰ ਹੁੰਦੀ, ਉਹਨੂੰ ਕੋਈ ਨਾ ਡੱਕਦਾ ਹੈ। ਸਰੀਰ ਦੇ ਹਰ ਅੰਗ ਸੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਵਸਦਾ ਹੈ। ਸੂਬੇ ਨੇ ਜੋ ਪਾਪ ਸੀ ਕੀਤੇ, ਜਿਉਣਾ ਉਹਨੇ ਕਿੱਥੇ? ਛੋਟੇ ਛੋਟੇ ਸਾਹਿਬਜ਼ਾਦੇ ਉਹਨੇ ਨੀਹਾਂ ਦੇ ਵਿੱਚ ਚਿਣ ਦਿੱਤੇ। ਦਾਦਾ ਤੇਗ ਬਹਾਦਰ ਸੀ ਤੇ ਮਾਤਾ ਗੁਜਰੀ ਬੀਬੀ, ਦੁਨੀਆ ਤੇ ਤਾਂ ਨਾਮ ਜਪਦੇ ਪਾ ਗਏ ਭਾਵੇਂ ਸ਼ਹੀਦੀ। ਸੂਬੇ ਨੇ ਜੋ ਆਖਿਆ ਸੀ ਅਸੀਂ ਕਦੇ ਨਹੀਂ ਮਰਦੇ, ਗੋਬਿੰਦ ਸਿੰਘ ਨੇ ਲਾਲ ਜੜੇ ਜੋ ਕਿਸੇ ਕੋਲੋਂ ਨਹੀਂ ਡਰਦੇ। ਗੋਬਿੰਦ ਸਿੰਘ ਨੂੰ ਯਾਦ ਹੈ ਕਰਨਾ ਜਦ ਤੱਕ ਅਸੀਂ ਨਹੀਂ ਮਰਦੇ। ਉਸ ਕੌਮ ਦੇ ਵਾਰਸ ਸੀ ਜੋ ਕਿਸੇ ਕੋਲੋਂ ਨਹੀਂ ਡਰਦੇ। ਉਹ ਉਸ ਕੌਮ ਦੇ ਵਾਰਸ ਸੀ ਜੋ ਕਿਸੇ ਕੋਲੋਂ ਨਹੀਂ ਡਰਦੇ। ਵਿੱਚ ਚਮਕੌਰ ਦੇ ਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾ ਲਈ। 10 ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ 40। ਨਿੱਕੀਆਂ ਫਰਜ਼ੰਦਾਂ ਦਾ ਉਹਨਾਂ ਮੰਨੀ ਨਹੀਂ ਸੀ ਵਿੱਚ ਕਚਹਿਰੀ ਗੁਰੂ ਨਾਨਕ ਗੋਬਿੰਦ ਸਿੰਘ ਜੀ। ਬਾਬਾ
ਤੁਸੀਂ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ, ਸੂਬੇ ਦੇ ਦਰਬਾਰ 'ਤੇ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਤੇ ਜਾ ਕੇ ਗੱਜ ਕੇ ਫਤਿਹ ਬੁਲਾਇਓ।
ਵੱਡੇ ਸਾਹਿਬਜ਼ਾਦਿਆਂ ਦੀ ਉਮਰ?
ਜੀ 18 ਸਾਲ ਤੇ 13 ਸਾਲ।
ਛੋਟੇ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ?
ਜੀ 9 ਸਾਲ ਤੇ 7 ਸਾਲ।
ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਮਾਤਾ ਦਾ ਨਾਮ ਕੀ ਸੀ?
ਜੀ ਮਾਤਾ ਸੁੰਦਰੀ ਜੀ।
ਅੱਛਾ, ਉਹਨਾਂ ਦਾ ਜਨਮ ਕਿੱਥੇ ਹੋਇਆ ਸੀਗਾ?
ਜੀ ਪਾਉਂਟਾ ਸਾਹਿਬ।
ਬੱਚਿਓ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਮਾਤਾ ਦਾ ਨਾਮ ਕੀ ਹੈ?
ਜੀ ਮਾਤਾ ਜੀਤੋ ਜੀ।
ਜਨਮ ਕਿੱਥੇ ਹੋਇਆ ਸੀ?
ਜੀ ਸ਼੍ਰੀ ਅਨੰਦਪੁਰ ਸਾਹਿਬ।
Very good. Chamkaur ਦੀ ਗੜੀ ਵਿੱਚ ਕਿੰਨੇ ਸਿੱਖ ਗੁਰੂ ਸਾਹਿਬ ਜੀ ਦੇ ਨਾਲ ਸਨ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਅਤੇ 40 ਸਿੱਖ ਸਨ।
Very good. Chamkaur ਦੀ ਗੜੀ ਵਿੱਚ ਜਾਣ ਦੀ ਬੇਨਤੀ ਕਿਸ ਨੇ ਕੀਤੀ? ਹਾਂਜੀ।
ਜੀ ਬੁੱਧੀ ਚੰਦ ਨੇ।
ਚਲੋ ਬੇਟਾ ਦੱਸੋ, ਪਿਸਰ ਸ਼ਬਦ ਦਾ ਅਰਥ ਕੀ ਹੈ?
ਜੀ ਪੁੱਤਰ।
ਪੁੱਤਰ। Very good. ਠੰਡੇ ਬੁਰਜ ਦੀ ਉਚਾਈ ਕਿੰਨੀ ਸੀ?
140 ਫੁੱਟ।
Very good. ਸਾਹਿਬਜ਼ਾਦਿਆਂ ਨੂੰ ਸੂਬਾ ਸਰਹਿੰਦ ਦੀ ਕਚਹਿਰੀ ਵਿੱਚ ਪਹਿਲੀ ਵਾਰ ਕਦੋਂ ਪੇਸ਼ ਕੀਤਾ ਗਿਆ?
11 ਪੋਹ ਵਾਲੇ ਦਿਨ।
ਬੱਚਿਓ, ਸੂਬੇ ਦੀ ਕਚਹਿਰੀ ਵਿੱਚ ਜਾ ਕੇ ਸਾਹਿਬਜ਼ਾਦਿਆਂ ਨੇ ਸਭ ਤੋਂ ਪਹਿਲਾਂ ਕੀ ਕੀਤਾ?